ਅੱਜ ਸਰਦੂਲਗੜ੍ਹ ਵਿਖੇ ਸਿੱਖ ਹੈਲਪਰ ਵਰਲਡ ਵਾਈਡ ਅਤੇ ਸ਼ੇਰੇ ਪੰਜਾਬ ਸੇਵਾ ਦਲ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਖੂਨਦਾਨ ਕੈਂਪ ਗੁਰਦੁਆਰਾ ਸ੍ਰੀ ਸਰੋਵਰ ਸਾਹਿਬ ਵਿਖੇ ਲਗਾਇਆ ਗਿਆ। ਇਸ ਮੌਕੇ ਤੇ ਹਰਦੇਵ ਸਿੰਘ ਸਰਾਂ ਬਲੱਡ ਬੈਂਕ ਮਾਨਸਾ ਦੀ ਟੀਮ ਖੂਨ ਇਕੱਤਰ ਕਰਨ ਲਈ ਪਹੁੰਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਸਿੱਖ ਹੈਲਪਰ ਵਰਲਡ ਵਾਈਡ ਅਤੇ ਸ਼ੇਰੇ ਪੰਜਾਬ ਸੇਵਾ ਦਲ ਕਲੱਬ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਹੈ, ਉਸ ਕੈਂਪ ਲਗਾਉਣ ਦਾ ਮਕਸਦ ਇਹੀ ਹੈ ਕਿ ਅੱਜ ਕੱਲ੍ਹ ਐਕਸੀਡੈਂਟਾਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਖੂਨਦਾਨ ਕਿਸੇ ਇੱਕ ਵਿਅਕਤੀ ਦੇ ਕਰਨ ਨਾਲ ਕਈਆਂ ਦੀ ਜਾਨ ਬਚ ਸਕਦੀ ਹੈ। ਸੋ 3 ਮਹੀਨਿਆਂ ਵਿੱਚ ਇਹ ਖੂਨ ਪੂਰਾ ਹੋ ਜਾਂਦਾ ਹੈ। 3 ਮਹੀਨੇ ਬਾਅਦ ਆਪਾਂ ਦੁਬਾਰਾ ਖੂਨਦਾਨ ਕਰ ਸਕਦੇ ਹਾਂ। ਸੋ ਹਰੇਕ ਭੈਣ ਭਰਾ ਨੂੰ ਬੇਨਤੀ ਹੈ ਕਿ ਆਪਣਾ ਕੀਮਤੀ ਜੋ ਖੂਨ ਹੈ ਉਹ ਦਾਨ ਕਰੋ, ਤਾਂ ਜੋ ਐਕਸੀਡੈਂਟਾਂ ਵਿੱਚ ਅਨੇਕਾਂ ਜਾਨਾਂ ਬਚਾਈਆਂ ਜਾ ਸਕਣ।
ਇਹ ਕਿਹੜੇ ਬਲੱਡ ਬੈਂਕ ਦੇ ਦੁਆਰਾ ਲਗਾਇਆ ਜਾ ਰਿਹਾ ਜੀ?
ਇਹ ਮਾਨਸਾ ਤੋਂ ਹਰਦੇਵ ਸਰਾਂ ਬਲੱਡ ਬੈਂਕ ਹੈ ਜੀ, ਜੋ ਭਰਾ ਸਾਡੇ ਆਏ ਨੇ, ਗੁਰਪ੍ਰੀਤ ਸਿੰਘ ਜੀ ਸਾਰੀ ਟੀਮ ਨਾਲ ਆਏ ਨੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਇੱਕ ਆਵਾਜ਼ ਮਾਰਨ ਤੇ ਪਹੁੰਚਦੇ ਨੇ ਤੇ ਲੋੜ ਵੇਲੇ ਲੋੜਵੰਦਾਂ ਨੂੰ ਬਲੱਡ ਮੁਹੱਈਆ ਵੀ ਕਰਵਾਉਂਦੇ ਨੇ।
ਇਹ ਹੁਣ ਤੱਕ ਕਿੰਨੇ ਤੁਸੀਂ ਯੂਨਿਟ ਜਿਹੜਾ ਬਲੱਡ ਹੈ ਇਕੱਤਰ ਕਰ ਚੁੱਕੇ ਹੋ?
ਹਰ ਸਾਲ ਤਕਰੀਬਨ 100, 125 ਯੂਨਿਟ ਅਸੀਂ ਬਲੱਡ ਡੋਨੇਟ ਇਹਨਾਂ ਨੂੰ ਕਰਦੇ ਹਾਂ, ਜਦ ਕਿ 250-300 ਯੂਨਿਟ ਬਲੱਡ ਅਸੀਂ ਲੋੜਵੰਦਾਂ ਨੂੰ ਦਵਾ ਦਿੰਦੇ ਹਾਂ ਇਹਨਾਂ ਤੋਂ।
ਇਸ ਵੇਲੇ ਜੀ ਹੁਣ ਮਤਲਬ ਇਸ ਕੈਂਪ ਦੇ ਵਿੱਚ ਹੁਣ ਤੱਕ ਤੁਸੀਂ ਕਿੰਨੇ ਯੂਨਿਟ ਬਲੱਡ ਹੈ ਜਿਹੜਾ ਇਕੱਠਾ ਕਰ ਚੁੱਕੇ ਹੋ?
ਹਾਲੇ ਬਲੱਡ ਆਪਣਾ ਡੋਨੇਟ ਕੈਂਪ ਆਪਣਾ ਸ਼ੁਰੂ ਹੋਇਆ ਜੀ, 10 ਕੁ ਯੂਨਿਟ ਆਪਣਾ ਬਲੱਡ ਇਕੱਤਰ ਹੋ ਚੁੱਕਿਆ, ਬਾਕੀ ਚੱਲ ਰਿਹਾ। ਤਕਰੀਬਨ 1-1:30 ਵਜੇ ਤੱਕ ਆਪਣਾ ਕੈਂਪ ਚੱਲੇਗਾ ਜੀ।
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਇਸ ਕੈਂਪ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰਾ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਨੌਜਵਾਨਾਂ ਨੂੰ ਇੱਕੋ ਹੀ ਅਪੀਲ ਹੈ ਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਬਲੱਡ ਦੀ ਜਿਹੜੀ ਬਹੁਤ ਸ਼ਾਰਟੇਜ ਆ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਉਣੀ ਵੀ ਹੈ, ਕੰਮ ਦਾ ਵੀ ਸੀਜ਼ਨ ਹੈ, ਤੇ ਜਿੰਨਾ ਵੀ ਵੱਧ ਤੋਂ ਵੱਧ ਤੁਸੀਂ ਜਿਹੜਾ ਬਲੱਡ ਡੋਨੇਟ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਲੱਡ ਦੀ ਕਮੀ ਨੂੰ ਉਹ ਦੂਰ ਕਰ ਸਕਦੇ ਹੋ। ਤੇ ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹ ਬਲੱਡ ਡੋਨੇਟ ਕਰਨ, ਤਾਂ ਕਿ ਕਿਸੇ ਲੋੜਵੰਦ ਨੂੰ ਮੌਕੇ 'ਤੇ ਜਿਹੜਾ ਉਹ ਬਲੱਡ ਦਿੱਤਾ ਜਾ ਸਕੇ।
ਕਿਹੜਾ ਬਲੱਡ ਬੈਂਕ ਹੈ ਜੀ ਆਪਣਾ?
ਆਪਣਾ ਸਰ ਸਰਦਾਰ ਹਰਦੇਵ ਸਿੰਘ ਸਰਾਂ ਬਲੱਡ ਸੈਂਟਰ ਮਾਨਸਾ ਜੀ, ਨੇੜੇ ਤਿੰਨ ਕੋਨੀ ਪੰਕਜ ਹੱਡੀਆਂ ਦੇ ਹਸਪੀਟਲ ਦੇ ਨਾਲ ਹੈ ਜੀ। ਜਦੋਂ ਵੀ ਕਿਸੇ ਜ਼ਰੂਰਤਮੰਦ ਨੂੰ ਲੋੜ ਪੈਂਦੀ ਹੈ ਬਲੱਡ ਦੀ, ਸਭ ਤੋਂ ਪਹਿਲਾਂ ਸਾਡੀ ਰਿਕੁਆਇਰਮੈਂਟ ਰਹਿੰਦੀ ਹੈ ਇੱਕ ਸੈਂਪਲ ਤੇ ਉਸ ਪੇਸ਼ੈਂਟ ਦਾ ਫਾਰਮ। ਜਿਹੜੇ ਹਸਪੀਟਲ ਦੇ ਵਿੱਚ ਮਰੀਜ਼ ਐਡਮਿਟ ਹੈ, ਉੱਥੋਂ ਦਾ ਇੱਕ ਡਾਕਟਰ ਸਾਹਿਬ ਫਾਰਮ ਭਰ ਕੇ ਦਿੰਦੇ ਆ, ਆਪਣੀ ਸਟੈਂਪ ਲਾ ਕੇ ਦਿੰਦੇ ਆ। ਜਿਹੜੇ ਮਰੀਜ਼ ਦੇ ਬਲੱਡ ਲੱਗਣਾ, ਉਸ ਦਾ ਇੱਕ ਸੈਂਪਲ ਉਹ ਰਿਕੁਆਇਰਡ ਹੈ ਜੀ। ਉਸ ਤੋਂ ਬਾਅਦ ਜਿਹੜਾ ਅਸੀਂ ਆਪਦਾ ਫਰਦਰ ਪ੍ਰੋਸੈਸ ਹੈ, ਉਹਦੀ ਕ੍ਰਾਸ ਮੈਚਿੰਗ ਵਗੈਰਾ ਉਹ ਕਰਕੇ ਫਿਰ ਅਸੀਂ ਬਲੱਡ ਦਿੰਨੇ ਆ। ਦੂਸਰੀ ਗੱਲ ਰਹਿੰਦੀ ਹੈ ਸਰ ਵੀ ਉਹਦੀ ਫੀਸ ਦੀ, ਜਿਹੜੀ ਟੈਸਟਿੰਗ ਚਾਰਜ ਹੈ, ਜਿਹੜੀ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਫੀਸ ਹੈ, ਉਹ ਅਸੀਂ ਜਿਹੜਾ ਲੈ ਕੇ ਉਹ ਪੇਸ਼ੈਂਟ ਨੂੰ ਜਿਹੜਾ ਉਹ ਬਲੱਡ ਅੱਗੇ ਡੋਨੇਟ, ਸੌਰੀ, ਬਲੱਡ ਦਿੰਨੇ ਆ।